ਮਹੀਨਾ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਮਾਪਤ ਹੋ ਚੁੱਕਿਆ। ਆਪਾਂ ਬਾਰਾਂ ਮਾਹਾਂ ਜੀ ਦੇ ਜਾਪ ਹਰ ਮਹੀਨੇ ਦੀ ਤਰ੍ਹਾਂ ਸਰਵਣ ਕੀਤੇ ਨੇ। ਮਹਾਰਾਜ ਕਹਿੰਦੇ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਕਈ ਵਾਰ ਮਨ ਦੇ ਵਿੱਚ ਖਿਆਲ ਆ ਜਾਂਦਾ ਹੈ, ਕਈਆਂ ਦੇ ਮਨ ਵਿੱਚ ਕਈ ਪੁੱਛ ਲੈਂਦੇ ਨੇ ਜੀ ਬਾਣੀ ਪੜ੍ਹ ਕੇ ਕੀ ਮਿਲੂਗਾ, ਸੰਗਤ ਕਰਕੇ ਕੀ ਮਿਲੂਗਾ, ਗੁਰਦੁਆਰੇ ਜਾ ਕੇ ਕੀ ਮਿਲੂਗਾ। ਇਹ ਸਾਡੇ ਮਨ ਦੇ, ਕਿਉਂਕਿ ਮਨੁੱਖੀ ਮਨ ਦੇ ਵਿੱਚ ਬੜੇ ਪ੍ਰਸ਼ਨ ਸਵਾਲ ਹੁੰਦੇ ਨੇ। ਮਹਾਰਾਜ ਕਹਿੰਦੇ ਜਨਮ ਕਰਮ ਮਲ ਉਤਰੈ ਭਾਈ। ਮਾਘ ਦੇ ਮਹੀਨੇ ਦੇ ਵਿੱਚ ਸਤਿਗੁਰਾਂ ਨੇ ਮਹੱਤਤਾ ਦੱਸੀ ਹੈ ਬਾਣੀ ਦੀ। ਵੈਸੇ ਤਾਂ ਹਰ ਇੱਕ ਦਿਨ ਹੈ ਜਿਹੜਾ ਸਾਹਿਬ ਮੇਰਾ ਨੀਤ ਨਵਾ ਸਦਾ ਸਦਾ ਦਾਤਾਰ, ਪਰ ਬਾਰਾਂ ਮਾਹ ਬਾਰਾਂ ਮਹੀਨਿਆਂ ਦੇ ਵਿੱਚ ਸਤਿਗੁਰਾਂ ਨੇ ਪਾਵਨ ਬਾਣੀ ਦੇ ਵਚਨ ਕੀਤੇ ਨੇ। ਮਹਾਰਾਜ ਕਹਿੰਦੇ ਜਨਮ ਕਰਮ ਮਲ ਉਤਰੈ। ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਵਿੱਚ ਅਸੀਂ ਕਿੰਨੀਏ ਕੋ ਸਾਧ ਸੰਗਤ ਮਨ ਨੂੰ ਮੈਲ ਲੱਗੀ ਹੋਈ ਹੈ ਸਾਡੇ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਹੰਕਾਰ ਗੁਮਾਨ ਇਹ ਖਤਮ ਹੋ ਜਾਂਦਾ ਹੈ ਜਦੋਂ ਸਤਿਗੁਰਾਂ ਦੀ ਸੰਗਤ ਕਰਦੇ ਆਂ, ਬਾਣੀ ਪੜ੍ਹਦੇ ਆਂ। ਬੋਲੋ ਸਤਨਾਮ। ਜਨਮ ਕਰਮ ਮਲ ਉਤਰੈ ਮਨ ਤੇ, ਕਾਮ ਕ੍ਰੋਧ ਨ ਮੋਹੀਐ ਬਿਨਸੈ ਲੋਭ ਸੁਆਨ। ਲੋਭ ਰੂਪੀ ਕੁੱਤਾ, ਸੁਆਨ ਕਹਿੰਦੇ ਨੇ ਕੁੱਤਾ, ਉਹਦਾ ਪਤਾ ਨਹੀਂ ਕਿੱਧਰ ਨੂੰ ਜਾਂਦਾ ਹੈ। ਇਹ ਮਨੁੱਖੀ ਮਨ ਦੇ ਉੱਪਰ ਸਵਾਰ ਹੋ ਜਾਂਦਾ ਹੈ। ਇਸੇ ਕਰਕੇ ਸਤਿਗੁਰਾਂ ਨੇ ਮਹਾਰਾਜ ਕਹਿੰਦੇ ਮਾਘ ਮੱਜਨ ਸੰਗ ਸਾਧੂ, ਮੱਜਨ ਕਰਨਾ ਭਾਵ ਇਸ਼ਨਾਨ ਕਰਨਾ, ਸਾਰੇ ਸਰੀਰ ਨੂੰ ਪਾਣੀ ਦੇ ਵਿੱਚ ਸਾਧ ਸੰਗਤ ਪੈਰ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਡਬੋਲਣੇ ਨੂੰ ਮੱਜਨ ਕਹਿੰਦੇ ਨੇ। ਇਸੇ ਤਰ੍ਹਾਂ ਐ ਮਨੁੱਖ ਜਿੱਥੇ ਤੂੰ ਬਾਹਰੀ ਸਰੀਰ ਦਾ ਇਸ਼ਨਾਨ ਕਰਦਾ ਹੈ ਨਾ, ਇਸੇ ਤਰ੍ਹਾਂ ਮਨ ਨੂੰ ਵੀ ਆਪਣਾ ਬਾਣੀ ਦੇ ਵਿੱਚ ਡੋਬ ਲੈ। ਬੋਲੋ ਸਤਨਾਮ। ਮਨ ਨੂੰ ਵੀ ਜਦੋਂ ਮਨ ਜੁੜ ਗਿਆ ਨਾ, ਫਿਰ ਜੁੜ ਜਾਂਦਾ, ਫਿਰ ਸਤਿਗੁਰੂ ਜੀ ਕਿਰਪਾ ਕਰਦੇ। ਜਿਵੇਂ ਅੱਜ ਦੇ ਦਿਹਾੜੇ ਸ੍ਰੀ ਮੁਕਤਸਰ ਸਾਹਿਬ ਸਤਿਗੁਰਾਂ ਨੇ ਉਹਨਾਂ ਸਿੱਖਾਂ ਨੂੰ ਮੁਕਤੀ ਦੀ ਦਾਤ ਦਿੱਤੀ, ਮੁਕਤੀ ਦੀ ਦਾਤ, ਜਿਹੜੇ ਕਦੇ ਸਾਧ ਸੰਗਤ ਆ ਗਏ ਸਨ ਅਨੰਦਪੁਰ ਛੱਡ ਕੇ, ਫਿਰ ਖਿਦਰਾਣੇ ਦੀ ਢਾਬ ਤੇ ਜੰਗ ਹੋਇਆ। ਮੈਦਾਨੇ ਜੰਗ ਦੇ ਵਿੱਚ ਉਹਨਾਂ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਮਾਤਾ ਭਾਗ ਕੌਰ ਜੀ, ਜਿਨ੍ਹਾਂ ਦੇ ਪ੍ਰੇਰਣਾ ਦੇ ਨਾਲ ਉਹ ਆ ਕੇ ਗੁਰੂ ਦੇ ਨਾਲ ਜੁੜੇ ਤੇ ਸਤਿਗੁਰਾਂ ਨੇ ਉਹਨਾਂ ਚਾਲੀ ਸਿੰਘਾਂ ਨੂੰ, ਜਿਨ੍ਹਾਂ ਦਾ ਮੁਖੀ ਜਥੇਦਾਰ ਭਾਈ ਮਹਾ ਸਿੰਘ, ਜਿਹਦੇ ਦੁਆਰਾ ਲਿਖਿਆ ਗਿਆ ਸੀ ਕਿ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਉਹ ਬੇਦਾਵੇ ਵਾਲਾ ਕਾਗਜ਼ ਭਾਈ ਮਹਾ ਸਿੰਘ ਦੇ ਸਾਹਮਣੇ ਸਤਿਗੁਰਾਂ ਨੇ ਪਾੜ ਕੇ ਨਾ ਟੁੱਟੀ ਗੰਢੀ, ਬੋਲੋ ਸਤਨਾਮ, ਟੁੱਟੀ ਗੰਢੀ ਭਾਵ ਆਪਣੇ ਨਾਲ ਜੋੜਿਆ। ਤੇ ਗੁਰੂ ਦੇ ਵਿੱਚ ਸਮਰੱਥਾ ਹੈ, ਗੁਰੂ ਦੇ ਕੋਲ ਨਾਰਾਇਣ ਨਰਪਤ ਨਮਸਕਾਰ ਐਸੇ ਗੁਰੂ ਕੋ ਬਲ ਬਲ ਜਾਈਐ ਆਪ ਮੁਕਤ ਮੋਹਿ ਤਾਰੈ। ਤੇ ਉਹਨਾਂ ਚਾਲੀ ਮੁਕਤਿਆਂ ਦੇ ਨਾਮ ਤੇ ਅੱਜ ਮੁਕਤਸਰ ਸ਼ਹਿਰ ਵਸਿਆ ਹੋਇਆ ਹੈ, ਮੁਕਤਸਰ ਸਾਹਿਬ ਸਾਹਿਬ ਸ਼ਹਿਰ ਵਸਿਆ ਹੋਇਆ ਹੈ। ਤੇ ਸੰਗਤਾਂ ਅੱਜ ਮਾਘੀ ਦੇ ਜੋੜ ਮੇਲੇ ਤੇ ਇਕੱਤਰ ਹੁੰਦੀਆਂ, ਉਹਨਾਂ ਮਹਾਨ ਸ਼ਹੀਦਾਂ ਨੂੰ ਸਜਦੇ ਕਰ ਰਹੀਆਂ ਨੇ ਔਰ ਆਪਣੇ ਪੁਰਖਿਆਂ ਨੂੰ ਯਾਦ ਕਰਕੇ ਸਜਦੇ ਕਰ ਰਹੀਆਂ ਨੇ। ਉਹਨਾਂ ਮਹਾਨ ਸ਼ਹੀਦਾਂ ਨੂੰ ਕੋਟਨ ਕੋਟ ਪ੍ਰਣਾਮ ਹੈ। ਗੁਰਦੁਆਰਾ ਅੜੀਸਰ ਸਾਹਿਬ ਦੀ ਸਮੁੱਚੀ ਮੈਨੇਜਮੈਂਟ ਪ੍ਰਬੰਧਕ ਕਮੇਟੀ ਵੱਲੋਂ ਤੇ ਸਤਿਕਾਰਯੋਗ ਸ੍ਰੀ ਮਾਨ ਸੰਤ ਬਾਬਾ ਬਾਬੂ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਸੰਗਤਾਂ ਦਾ ਜਿੱਥੇ ਧੰਨਵਾਦ ਕੀਤਾ ਜਾਂਦਾ ਹੈ, ਉੱਥੇ ਉਹਨਾਂ ਮਹਾਨ ਸ਼ਹੀਦਾਂ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਪ੍ਰਣਾਮ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਗੁਰੂ ਦੇ ਕੋਲੋਂ ਮੁਕਤੀ ਦੀ ਦਾਤ ਪ੍ਰਾਪਤ ਕਰ ਲਈ। ਤੇ ਜਿਹੜਾ ਨਾਮ ਹੈ ਨਾ, ਖਿਦਰਾਣੇ ਦੀ ਢਾਬ ਸੀ ਪਹਿਲਾਂ, ਉਹ ਹੈ ਇੱਕ ਛੱਪੜ ਸੀ, ਉੱਥੇ ਸਤਿਗੁਰੂ ਜੀ ਗਏ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਖਿਦਰਾਣੇ ਦੀ ਢਾਬ ਆਖਿਆ ਕਰਦੇ ਸੀ। ਤੇ ਸਾਧ ਸੰਗਤ ਉਹ ਖਿਦਰਾਣੇ ਦੀ ਢਾਬ ਤੋਂ ਨਾਮ ਬਦਲ ਕੇ ਸ੍ਰੀ ਮੁਕਤਸਰ ਸਾਹਿਬ ਅੱਜ ਵਸਿਆ ਹੋਇਆ ਹੈ। ਉਹ ਸਿੱਖਾਂ ਨੇ ਆਪਣੇ ਖੂਨ ਦੇ ਨਾਲ ਸਿੰਜਿਆ ਤੇ ਸਿੱਖਾਂ ਦੇ ਵਿੱਚ ਪਿਆਰ ਸੀ ਗੁਰੂ ਪ੍ਰਤੀ, ਸਿੱਖਾਂ ਦੇ ਵਿੱਚ ਸ਼ਰਧਾ ਸੀ, ਭਾਵਨਾ ਸੀ। ਤੇ ਅੱਜ ਲੋੜ ਹੈ ਸਾਨੂੰ ਗੁਰੂ ਦੇ ਉੱਪਰ ਸ਼ਰਧਾ ਭਾਵਨਾ ਬਣਾਉਣ ਦੀ, ਗੁਰੂ ਦੇ ਨਾਲ ਪਿਆਰ ਕਰਨ ਦੀ, ਗੁਰੂ ਦੇ ਨਾਲ ਲਗਾਅ ਕਰਨ ਦੀ, ਗੁਰੂ ਦੇ ਨਾਲ ਜੁੜੀਏ, ਗੁਰੂ ਦੇ ਦਰ ਤੇ ਆ ਕੇ ਅਸੀਂ ਸਜਦੇ ਕਰੀਏ, ਨਮਸਕਾਰਾਂ ਕਰੀਏ। ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੈ ਮਾਰਗ ਪਾਵੈ। ਗੁਰੂ ਹੈ ਜਿਹੜਾ ਸਿੱਖ ਦੇ ਔਗਣ ਨਹੀਂ ਵੇਖਿਆ ਕਰਦੇ, ਗੁਰੂ ਸਿੱਖ ਦੇ ਔਗਣ ਨਹੀਂ ਵੇਖਿਆ ਕਰਦੇ। ਗੁਰੂ ਬਖਸ਼ਿੰਦ ਨੇ, ਗੁਰੂ ਬਖਸ਼ਿੰਦ ਨੇ ਬਖਸ਼ ਲਿਆ ਕਰਦੇ ਐ। ਉਹਨਾਂ ਸਾਧ ਸੰਗਤ ਮਹਾ ਸਿੰਘ ਦੇ ਸਾਹਮਣੇ ਸਤਿਗੁਰਾਂ ਨੇ ਤੋਂ ਬੇਦਾਵੇ ਵਾਲਾ ਜਿਹੜਾ ਕਾਗਜ਼ ਆਪਣੇ ਕਮਰ ਕਸੇ ਵਿੱਚ ਰੱਖਿਆ ਹੋਇਆ ਸੀ, ਇੱਕੋ ਵਸਤੂ ਲੈ ਕੇ ਆਏ ਸੀ ਅਨੰਦਪੁਰ ਤੋਂ, ਇੱਕੋ ਇੱਕ ਵਸਤੂ, ਉਹ ਸੀ ਬੇਦਾਵੇ ਵਾਲਾ ਕਾਗਜ਼। ਸਤਿਗੁਰਾਂ ਨੂੰ ਪਤਾ ਸੀ ਮੇਰਾ ਸਿੱਖ ਭੁੱਲ ਸਕਦਾ ਹੈ, ਮੈਥੋਂ ਦੂਰ ਨਹੀਂ ਹੋ ਸਕਦਾ। ਗੁਰੂ ਨੂੰ ਪਤਾ ਹੈ ਸਿੱਖ ਭੁੱਲ ਸਕਦਾ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਸਿੱਖ ਦੂਰ ਨਹੀਂ ਹੋ ਸਕਦਾ, ਭੁੱਲੜ ਹੈ ਜ਼ਰੂਰ। ਅਸੀਂ ਸਾਰੇ ਭੁੱਲਾਂ ਕਰਦੇ ਹਾਂ, ਇਹ ਸਤਿਗੁਰਾਂ ਨੂੰ ਪਤਾ ਸੀ। ਉਹ ਬੇਦਾਵੇ ਵਾਲਾ ਕਾਗਜ਼ ਸਾਂਭ ਕੇ ਰੱਖਿਆ ਹੋਇਆ ਸੀ ਕਮਰ ਕੱਸੇ ਦੇ ਵਿੱਚ ਕਿ ਸਮਾਂ ਆਵੇਗਾ, ਸਿੱਖ ਫਿਰ ਗੁਰੂ ਦੇ ਲੜ ਲੱਗਣਗੇ। ਤੇ ਸਾਧ ਸੰਗਤ ਇੱਥੋਂ ਸਿੱਖੀ ਪ੍ਰਫੁੱਲਤ ਹੋਈ। ਸਤਿਗੁਰਾਂ ਨੇ ਉੱਥੇ ਠਹਿਰਾਓ ਕੀਤਾ ਹੋਇਆ, ਜੰਗ ਹੋਈ ਤੇ ਆਪਣੇ ਸ਼ਹੀਦਾਂ ਨੂੰ, ਆਪਣੇ ਸਿੰਘਾਂ ਨੂੰ ਖਿਤਾਬ ਬਖਸ਼ੇ, ਇਹ ਮੇਰਾ ਵੀਹ ਹਜ਼ਾਰੀ, ਇਹ ਮੇਰਾ ਤੀਹ ਹਜ਼ਾਰੀ, ਇਹ ਮੇਰਾ ਦਸ ਹਜ਼ਾਰੀ। ਇਹ ਸਤਿਗੁਰੂ ਜੀ ਖਿਤਾਬ ਬਖਸ਼ਦੇ ਆਪਣੇ ਸਿੱਖਾਂ ਨੂੰ। ਤੇ ਸਾਧ ਸੰਗਤ ਟੁੱਟੀ ਗੰਢੀ ਸਤਿਗੁਰਾਂ ਨੇ ਉਹਨਾਂ ਨੂੰ ਆਪਣੇ ਨਾਲ ਜੋੜਿਆ ਤੇ ਆਪਣੇ ਸਿੱਖਾਂ ਨੂੰ ਮੁਕਤੀ ਦੀ ਦਾਤ ਬਖਸ਼ੀ। ਕਹਿੰਦੇ ਇਹ ਮੇਰੇ ਚਾਲੀ ਮੁਕਤੇ ਨੇ। ਮੁਕਤੀ ਦੀ ਦਾਤ ਗੁਰੂ ਦੇ ਕੋਲੋਂ ਪ੍ਰਾਪਤ ਹੁੰਦੀ ਹੈ। ਉਹਨਾਂ ਮਹਾਨ ਸ਼ਹੀਦਾਂ ਨੇ ਆਪਣੇ ਖੂਨ ਨੂੰ ਛਿੰਝ ਕੇ ਗੁਰੂ ਦੇ ਚਰਨਾਂ ਦੇ ਵਿੱਚ ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸੱਚ ਹੈ ਸਤਿਗੁਰ ਭਾਵੈ, ਜੇ ਭਾ ਜਾਈਏ ਫਿਰ ਵੀ ਗੁਰੂ ਦੇ ਅੱਗੇ ਸ਼ੀਸ਼ ਅਰਪਣ ਕੀਤਾ, ਆਪਣੇ ਤਨ ਮਨ ਧਨ ਨੂੰ ਅਰਪਣ ਕੀਤਾ। ਤੇ ਉਹਨਾਂ ਮਹਾਨ ਯੋਧਿਆਂ, ਮਹਾਨ ਸ਼ਹੀਦਾਂ ਅਤੇ ਚਾਲੀ ਮੁਕਤਿਆਂ ਦੀ ਯਾਦ ਵਿੱਚ ਜੁੜ ਬੈਠੇ ਹੋ। ਸਮੂਹ ਸੰਗਤਾਂ ਦਾ ਧੰਨਵਾਦ ਹੈ। ਸਤਿਗੁਰੂ ਕਿਰਪਾ ਕਰਨ ਸਾਡੇ ਮਨਾਂ ਦੇ ਵਿੱਚ ਗੁਰੂ ਪ੍ਰਤੀ ਸਰਧਾ ਭਾਵਨਾ, ਪਿਆਰ, ਸਿਦਕ ਇਹ ਵਸ ਜਾਵੇ ਤੇ ਅਸੀਂ ਗੁਰੂ ਦੀ ਖੁਸ਼ੀ ਦੇ ਪਾਤਰ ਬਣ ਜਾਈਏ, ਜਿਵੇਂ ਭਾਈ ਮਹਾ ਸਿੰਘ ਤੇ ਹੋਰ ਚਾਲੀ ਸਿੱਖਾਂ ਨੇ ਗੁਰੂ ਦੇ ਕੋਲੋਂ ਮੁਕਤੀ ਦੀ ਦਾਤ ਸਤਿਗੁਰਾਂ ਤੋਂ ਪ੍ਰਸੰਨ ਹੋ ਕੇ ਪ੍ਰਾਪਤ ਕੀਤੀ। ਸਾਰੀਆਂ ਸੰਗਤਾਂ ਦਾ ਧੰਨਵਾਦ। ਉਹਨਾਂ ਮਹਾਨ ਸ਼ਹੀਦਾਂ ਨੂੰ ਕੋਟਨ ਕੋਟ ਪ੍ਰਣਾਮ ਅਤੇ ਅੱਜ ਦੇ ਮਾਘੀ ਦੇ ਦਿਹਾੜੇ ਦੀਆਂ ਸਮੂਹ ਸੰਗਤਾਂ ਜੋ ਹਾਜ਼ਰੀਆਂ ਭਰ ਰਹੇ ਹੋ ਭਾਈ, ਧੰਨਵਾਦ ਕਰਦੇ ਹਾਂ। ਔਰ ਆਪ ਸੰਗਤਾਂ ਨੇ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦੇ ਹਾਂ, ਮਾਘੀ ਦੇ ਦਿਹਾੜੇ ਨੂੰ ਮੁੱਖ ਰੱਖਦੇ ਹਾਂ, ਚਾਲੀ ਮੁਕਤਿਆਂ ਦੀ ਯਾਦ ਨੂੰ ਮੁੱਖ ਰੱਖਦੇ ਹਾਂ, ਸਤਿਗੁਰਾਂ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕੀਤੇ ਨੇ। ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।